ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਬਿਲਕੁਲ ਘਰ ਦੇ ਟੇਸਟ ਵਰਗਾ ਜਿਹੜਾ ਚਿਕਨ ਤੇ ਮਟਰਨ ਕਰੀ ਵਾਲਾ ਜਿਹੜਾ ਚਿਕਨ ਹੁੰਦਾ ਖਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਜ ਲੈ ਕੇ ਆਏ ਹਾਂ ਇੱਕ ਐਸੀ ਕਾਰਟ ਜਿੱਥੇ ਕਿ ਜਿਹੜੀ ਇਹੀ ਚੀਜ਼ ਮਿਲਦੀ ਵੀ ਘਰ ਵਰਗਾ ਜਿਹੜਾ ਚਿਕਨ ਹੈ ਮਟਰਨ ਹੈ ਇਹ ਹੈਗੀ ਆਪਣਾ ਚਿਕਨ ਇਹ ਚਿਕਨਾ ਜੀ ਇਹਦੀ ਕੁਆਲਿਟੀ ਤਰੀ ਵਾਲਾ ਚਿਕਨ ਹੈ ਨਾ ਵਿੱਚ ਪੰਜ ਮਸਾਲੇ ਪਏ ਹੋਏ ਅਦਰਕ ਵਗੈਰਾ ਦਿਖ ਰਿਹਾ ਹੈ ਬਿਲਕੁਲ ਜੀ ਬਿਲਕੁਲ ਉੱਪਰ ਤੇ ਆ ਕੁਆਲਿਟੀ ਪੀਸ ਦੀ ਕੁਆਨਟੀਟੀ ਦੇਖ ਲਓ ਪੀਸ ਵੱਡੇ ਹੋਣਗੇ ਕਿਉਂਕਿ ਪੀਸ ਆਪਾਂ ਛੋਟਾ ਯੂਜ਼ ਨਹੀਂ ਕਰਦੇ ਅੱਛਾ ਰੰਗਦਾਰ ਬਰੀਆਨੀ ਹੈ ਨਾ ਪ੍ਰੋਪਰ ਜੀ ਬਿਲਕੁਲ ਜੀ ਬਿਲਕੁਲ ਅੱਛਾ ਡਰਾਈ ਫਰੂਟ ਵਗੈਰਾ ਵੀ ਹੈ ਠੀਕ ਹੈ ਜੀ ਨਜ਼ਰ ਹੀ ਆ ਰਹੀ ਉੱਪਰ ਮੋਟੀਆਂ ਜਿਹੀਆਂ ਆ ਰਹੀਆਂ ਹਾਂ ਜੀ ਲੌਂਗ ਵਗੈਰਾ ਕਾਲੀ ਮਿਰਚਾਂ ਬਿਲਕੁਲ ਜੀ ਬਿਲਕੁਲ ਤੁਸੀਂ ਵੀ ਆਪਾਂ ਹalal ਬਿਲਕੁਲ ਨਹੀਂ ਯੂਜ਼ ਕਰਦੇ ਸਾਰੇ ਹੀ ਚਿਕਨ ਹੁੰਦਾ ਹੈ ਆਪ ਚੜਕਾ ਕੇ ਆ ਟ੍ਰਾਈ ਫੂਡ ਵਗੈਰਾ ਬਾਕੇ ਨਾਉਣੇ ਆਪਾਂ ਅਲਟੀਮੇਟ ਟੇਸਟ ਆਪਣੇ ਕੋਲ ਹਾਈਜੈਨਿਕ ਦਾ ਪੂਰਾ ਧਿਆਨ ਰੱਖੀਦਾ ਸਾਸਫਾਈ ਰੱਖੀਦੀ ਐ ਚਪਾਤੀਆਂ ਜਿਹੜੀਆਂ ਸੀ ਬਿਲਕੁਲ ਨਾਲੋਂ ਨਾਲ ਹੀ ਆਉਂਦੀਆਂ ਨੇ ਸਾਡੀਆਂ ਜਿਦਾ ਮੰਨ ਲਓ 20 20 25 ਦਾ ਸੈੱਟ ਬਣਵਾ ਲਈਦਾ ਤਾਜੀ ਰੋਟੀ ਸਰ ਕਸਟਮਰ ਨੂੰ ਮਿਲਨੀ ਐ ਤੇ ਗਰਮ ਗਰਮ ਡਿਮਾਂਡ ਵਧੀ ਐ ਇੱਕੋ ਦਾ ਬਿਲਕੁਲ ਜੀ ਤੇ ਮੈਂ ਹੁਣ ਸਮਾਨ ਦਾ ਵੀ ਕੁਆਂਟੀਟੀ ਵਧਾ ਦਿੱਤੀ ਅੱਗੇ ਦੀ ਅੱਗੇ ਤੇ ਕਸਟਮਰ ਬਹੁਤ ਲਾਈਕ ਕਰਿਆ ਸਸਰੇ ਗਾਲ ਤੁਸੀਂ ਦੇਖ ਰਹੇ ਸੀ ਢੀ ਹੈਡਲਾਈਨਸ ਤੇ ਮੈਂਬਰ ਵੀ ਤੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਬਿਲਕੁਲ ਘਰ ਦੇ ਟੇਸਟ ਵਰਗਾ ਜਿਹੜਾ ਚਿਕਨ ਤਾਂ ਤੁਹਾਨੂੰ ਅੱਜ ਲੈ ਕੇ ਆ ਗਏ ਅਸੀਂ ਇੱਕ ਕਾਰਟ ਜਿੱਥੇ ਕਿ ਜਿਹੜੀ ਇਹੀ ਚੀਜ਼ ਮਿਲਦੀ ਵੀ ਘਰ ਵਰਗਾ ਜਿਹੜਾ ਚਿਕਨ ਹੈ ਮਟਰਨ ਹੈ ਜਿਹੜੀ ਇਹਨਾਂ ਦੀ ਸਪੈਸ਼ਲਿਟੀ ਹੈਗੀ ਆ ਉਹ ਹੈਗੀ ਬਰੀਆਨੀ ਆਓ ਅੰਦਰ ਚੱਲਦੇ ਆਂ ਗੱਲਬਾਤ ਕਰਦੇ ਆਂ ਪੁੱਛਦੇ ਆਂ ਵੀ ਭਾਜੀ ਤੋਂ ਵੀ ਕਿੰਨਾ ਟਾਈਮ ਹੋ ਗਿਆ ਸ਼ੁਰੂ ਕੀਤਾ ਇਹਨੂੰ ਤੇ ਜਿਹੜੀ ਪ੍ਰੇਪਰੇਸ਼ਨ ਆ ਸਾਰੀ ਆਪ ਹੀ ਕਰਦੇ ਨੇ ਆਜੋ ਚੱਲਦੇ ਆਂ ਹਾਂ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਅਕਾਲ ਜੀ ਬਹੁਤ ਬਹੁਤ ਸ਼ੁਕਰਗੁਜ਼ਾਰ ਤੁਸੀਂ ਸਾਨੂੰ ਟਾਈਮ ਦਿੱਤਾ ਆਪਣੇ ਕੀ ਸਮਾਂ ਜੋ ਕੱਢ ਕੇ ਜੀ ਵੈਲਕਮ ਵੈਲਕਮ ਤੇ ਬਈ ਮੀਸ ਕੀ ਕੁਝ ਹਮੇਸ਼ਾ ਪਕਾੜਦੇ ਵੇਚ ਰਹੇ ਹਨ ਵੀ ਘਰੋਂ ਲੈ ਕੇ ਜਿਹੜਾ ਬਣਾ ਰਹੇ ਕੀ ਕੁਝ ਹੈਗਾ ਆਪਣਾ ਸਭ ਤੋਂ ਪਹਿਲਾਂ ਹੀ ਦੋਸਤੋ ਆਪਣੇ ਕੋ ਭਾਜੀ ਤਿੰਨ ਵਰੀਟੀਆਂ ਹੈ ਸਭ ਤੋਂ ਆਪਣੇ ਕੋ ਚਿਕਨ ਦੰਬਰਿਆ ਨਹੀਂ ਹੁੰਦੀ ਹੈ ਹਾਂਜੀ ਠੀਕ ਹੈ ਜੀ ਦੋਸਤੋ ਚਿਕਨ ਰੋਟੀ ਚਿਕਨ ਕਰੀਆਲਾ ਹੁੰਦਾ ਹਮ ਤੇ ਚਿਕਨ ਇਹ ਮਟਨ ਹੈ ਅੱਛਾ ਜੀ ਕਰੀਆਲਾ ਹੋਮ ਮੇਡ ਜੀ ਟੇਸਟ ਹੋਊਗਾ ਆਪਣਾ ਕੁਆਲਟੀ ਬਿਲਕੁਲ ਓਕੇ ਹੋਊਗੀ ਤੇ ਆਪਾਂ ਫਿਰ ਤੁਹਾਨੂੰ ਪਿੱਛੇ ਵੀਡੀਓ ਚ ਦੱਸਿਆ ਸੀ ਕਿ ਆਪਾਂ ਹਲਾਲ ਬਿਲਕੁਲ ਨਹੀਂ ਯੂਜ਼ ਕਰਦੇ ਸਾਰੇ ਹੀ ਚਿਕਨ ਹੁੰਦਾ ਹੈ ਆਪ ਚੜਕਾ ਕੇ ਆਪ ਹੀ ਲੈਣੇ ਆ ਤੇ ਮਟਰਨ ਦੀ ਕੁਆਲਿਟੀ ਵੀ ਆਪਾਂ ਆਪ ਚੁਆਇਸ ਕਰਕੇ ਲੈਣੀ ਹੁੰਦੀ ਹੈ ਮਟਰਨ ਬਿਲਕੁਲ ਸੌਫਟ ਔਰ ਜੂਸੀ ਮਟਰਨ ਬਣਾਉਨੇ ਆਪਾਂ ਆਪਣੇ ਵੱਲੋਂ ਮਸਾਲੇ ਖੜੇ ਹੁੰਦੇ ਆ ਬਰੀਆਨੀ ਆਪਣੇ ਕਹਿੰਦਾ ਮੈਂ ਕਿ ਤਕਰੀਬਨ ਅਲਟੀਮੇਟ ਟੇਸਟ ਆਪਨੇ ਕੋ ਡਰਾਈ ਫੂਡ ਵਗੈਰਾ ਬਾਕੇ ਬਣਾਉਨੇ ਆਪਾਂ ਅੱਛਾ ਜੀ ਹਾਂਜੀ ਤੇ ਮਿਆਨੀ ਕਿ ਜਿਹੜਾ ਚਿਕਨ ਹੈ ਮਟਰਨ ਹੈ ਬਿਲਕੁਲ ਘਰ ਵਾਲਾ ਜਿਹੜਾ ਪਿੰਡੂ ਸਟਾਈਲ ਜੀ ਨੋ ਬਿਲਕੁਲ ਬਿਲਕੁਲ ਤਰੀ ਵਾਲਾ ਹਾਂਜੀ ਹਾਂਜੀ ਬਾਜ਼ਾਰ ਚ ਕੀ ਹੁੰਦਾ ਸੀਗਾ ਕਈ ਵਾਰ ਹੁਣ ਜਿੱਦਾਂ ਅੱਗੇ ਮਾਰਕੀਟ ਦੇ ਵਿੱਚ ਰੈਸਟੋਰੈਂਟ ਜਾਂ ਕੋਈ ਕਾਰਡ ਕੋਡ ਚੱਲ ਰਹੀਆਂ ਕਿਸੇ ਦੀਆਂ ਤੇ ਉਹ ਕੀ ਹੈ ਮਸਾਲਾ ਵਗੈਰਾ ਜਿਆਦਾ ਕੋਈ ਯੂਜ਼ ਕਰ ਲੈਂਦੇ ਨੇ ਠੀਕ ਹੈ ਜੀ ਤੇ ਆਪਾਂ ਜੇ ਉਹ ਵੀ ਮਸਾਲੇ ਕਰਨੇ ਘਰੇਲੂ ਵਰਤਨੇ ਆ ਅਸੀਂ ਕੋਈ ਪੇਸਟ ਨਹੀਂ ਮਕੀ ਜਿੰਜਰ ਵਾਲੀ ਪੇਸਟ ਅਸੀਂ ਮਾਰਕੀਟ ਨਹੀਂ ਆਪ ਵੀ ਜਿੰਜਰ ਆਪ ਪੇਸਟ ਕਰਨਾ ਆਪ ਹੀ ਉਹਨੂੰ ਪੀਸ ਕੇ ਬਣਾ ਕੇ ਫਿਰ ਅਸੀਂ ਉਹਨੂੰ ਯੂਜ਼ ਕਰਦੇ ਆ ਯਾਨੀ ਕਿ ਜੋ ਕੁਝ ਵੀ ਹੈ ਸਾਰਾ ਕੁਝ ਯਾਨੀ ਘਰ ਦਾ ਬਣਿਆ ਹੋਇਆ ਬਾਰਾਹ ਮਿਲਾਪਟੀ ਸਮਾਨ ਕੁਝ ਨਹੀਂ ਵਰਤਿਆ ਜਾਂਦਾ ਬਿਲਕੁਲ ਨਹੀਂ ਬਿਲਕੁਲ ਨਹੀਂ ਵਰਤੇ ਜਾਂਦਾ ਤੇ ਭਾਈ ਆਪਣਾ ਸ਼ੁਰੂ ਕੀਤਾ ਹੋਇਆ ਕਿੰਨੇ ਹੋ ਗਏ ਇਸ ਚੀਜ਼ ਨੂੰ ਜਾਣੇ ਕਿ ਮੈਨੂੰ ਭਾਈ ਇੱਥੇ ਮੰਥ ਹੋ ਗਏ 1 ਮੰਥ ਹੋ ਗਿਆ ਇੱਥੇ वैसे मैं लॉकडाउन तो पहले मैं करता था ही लॉकडाउन तो बाद मैं थोड़ा काम बंद स्टॉप करता सी, था सी मैं चेससिया का काम करने लाग गया था हां जी फिर मेरा सेट तो दिल करता मैं कहा यार नहीं हुन अपना शुरू करिए दोबारा क्यों मेरे उधर ले कस्टमर बहुत सी गए हां जी ਤੇ ਮੈਨੂੰ 1 मंथ ਦੇ ਵਿੱਚ ਮੈਨੂੰ ਇੰਨਾ ਕੁ ਵਧੀਆ ਰਿਸਪਾਂਸ ਮਿਲਿਆ ਇੱਥੇ ਕਸਟਮਰ ਦਾ ਫਰੋਜਗਨ ਮਾਰਕੀਟ ਤੋਂ ਜਿਹੜੇ ਆਫੀਸ਼ੀਅਲੀ ਜਿਹੜੇ ਜਾਂਦੇ ਨੇ ਤੇ ਉਦੋਂ ਕਚਹਿਰੀ ਸਾਈਡ ਤੋਂ ਜਿਹੜੇ ਹੁੰਦੇ ਨੇ ਸਪੈਸ਼ਲ ਦੇਖ ਕੇ ਸਰਦਾਰ ਭਾਈ ਦੇਖ ਕੇ ਬਿਲਕੁਲ ਵਿਜ਼ਿਟ ਕਰਦੇ ਆ ਤੇ ਉਹਨਾਂ ਨੂੰ ਖਾਣ ਤੋਂ ਬਾਅਦ ਇਹ ਵੀ ਪੁੱਛੀਦਾ ਭਾਜੀ ਚੀਜ਼ ਦੀ ਕੁਆਂਟੀਟੀ ਔਰ ਕੁਆਲਿਟੀ ਰੇਟ ਵਾਈਜ਼ ਤੁਹਾਨੂੰ ਬਿਲਕੁਲ ਓਕੇ ਆ ਬਿਲਕੁਲ ਕਹਿੰਦੇ ਆ ਸਰਟੀਫਾਈਡ ਬਿਲਕੁਲ ਓਕੇ ਆ ਜੀ ਸਾਨੂੰ ਕੋਈ ਰੇਟ ਵੀ ਨਹੀਂ ਉਹ ਇੰਨਾ ਹੈਗਾ ਕਿ ਹਾਂ ਵੀ ਰੀਜ਼ੀਨਬਲ ਰੇਟ ਨੇ ਕੁਆਲਿਟੀ ਵੀ ਪੂਰੀ ਦੇ ਰਹੇ ਹੋ ਤੁਸੀਂ ਉਹ ਹਾਈਜੈਨਿਕਤਾ ਪੂਰਾ ਧਿਆਨ ਰੱਖੀਦਾ ਸਾਫਾਈ ਰੱਖੀਦੀ ਆ ਚਪਾਤੀਆਂ ਜਿਹੜੀਆਂ ਸੀ ਬਿਲਕੁਲ ਨਾਲੋਂ ਨਾਲ ਹੀ ਆਉਂਦੀਆਂ ਨੇ ਸਾਡੀਆਂ ਜਿੱਦਾਂ ਮੰਨ ਲਓ ਵੀ 20 25 ਦਾ ਸੈੱਟ ਬਣਵਾ ਲਈਦਾ ਤਾਜੀ ਰੋਟੀ ਸਰ ਪਸ਼ਵ ਨੂੰ ਮਿਲਨੀ ਇੱਥੇ ਗਰਮ ਗਰਮ ਇੱਕ ਰੋਟੀ ਦਿਖਾਓ ਮੈਨੂੰ ਨਾ ਵੀ ਅਸੀਂ ਦੱਸ ਰਹੇ ਵੀ ਰੋਟੀ ਜਿਹੜੀ ਤਾਜ਼ਾ ਬਣ ਕੇ ਆਉਂਦੀ ਤੇ ਆਪਾਂ ਦਿਖਾ ਕਈ ਵਾਰ ਦਾਵਾ ਗਲਤ ਕੀਤਾ ਹੋ ਸਕਦਾ ਸ਼ੱਕ ਕਰ ਲੈਂਦੇ ਜਿਹੜੇ ਆਪਣੇ ਵਿਊਰਸ਼ਿਪ ਹੁੰਦੀ ਹੈ ਨਾ ਉਹ ਬਿਲਕੁਲ ਬਈ ਕਰਦੇ ਬਣਾਵੇਂ ਬਣਾਵਾ ਦਿੱਤੇ ਹਾਂਜੀ ਹਾਂਜੀ ਓਏ ਹੋਏ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਘਰ ਵਰਗੀਆਂ ਜਿਹੜੀਆਂ ਗੋਲ ਗੋਲ ਰੋਟੀਆਂ ਹਾਂਜੀ ਇਹਦੇ ਨਾਲ ਕਿਉਂ ਚੋਪੜੀਆਂ ਹੋਈਆਂ ਨਾਲ ਹਾਂਜੀ ਹਾਂਜੀ ਕੀ ਬਾਤ ਹੈ ਤੇ ਨਾਲ ਮੇਰੇ ਮਿਸਿਸ ਹੁੰਦੇ ਆਜੋ ਅੱਛਾ ਓਕੇ ਮਿਸਿਸ ਹੁੰਦੇ ਆ ਇਹਨਾਂ ਨੇ ਹੀ ਮੇਰੀ ਬਹੁਤ ਹੈਲਪ ਕਰਨੀ ਹੈ ਕਾਰ ਵੀ ਬਹੁਤ ਹੈਲਪ ਕਰਦੇ ਪਏ ਨੇ ਚਪਾਤੀਆਂ ਵਗੈਰਾ ਇਹਨੇ ਨਾਨ ਨਾਲ ਹੀ ਰੂਟੀਨ ਚ ਲੈ ਕੇ ਆਉਂਦੇ ਨੇ ਤੇ ਜਿੰਨਾ ਕੰਮ ਅਸੀਂ ਕਰਨਾ ਦਾ ਦੋਨਾਂ ਨੇ ਰਲ ਕੇ ਹੀ ਕਰਦੇ ਆ ਅਸੀਂ ਸੈਟਅਪ ਦੇ ਵਿੱਚ ਯਾਨੀ ਕਿ ਆਪਾਂ ਦੇ ਲਈ ਜਿਹੜੀ ਗੱਲ ਕਹੀ ਜਾਂਦੀ ਹੈ ਵੀ ਇੱਕ ਸਕਸੈਸਫੁਲ ਬੰਦੇ ਵਿੱਚ ਇੱਕ ਲੇਡੀ ਦਾ ਹੱਥ ਹੁੰਦਾ ਉਹ ਗੱਲ ਬਿਲਕੁਲ ਠੁਕਮੀ ਆ ਆਪਣੇ ਤਾਂ ਠੁਕ ਰਹੀ ਹਾਂ ਹਾਂਜੀ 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 ਇਹਨਾਂ ਦੀ ਬਹੁਤ ਮੰਨ ਲਓ ਕਿ ਇੰਨੀ ਕਿ ਹੈਲਪ ਹੈ ਮੈਨੂੰ ਪਰਿਵਾਰ ਦੇ ਵਿੱਚੋਂ ਕਿ ਆਪਾਂ ਨੂੰ ਲੱਗਦਾ ਨਹੀਂ ਇਹ ਕਰ ਕਹਿਣਾ ਮਤਲਬ ਕਿ ਆ ਕਾਰਡ ਸ਼ੂਟ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਮੈਂ ਜਦੋਂ ਸ਼ੁਰੂ ਕੀਤਾ ਸੀਗਾ ਚਲੋ ਮਟਰਨ ਵਗੈਰਾ ਚੀਜ਼ਾਂ ਹੁੰਦਾ ਚਲੋ ਮੈਂ ਕਰ ਲੈਣਾ ਮੈਂ ਫਿਰ ਵੀ ਚਲੋ ਲੇਡੀਜ਼ ਆ ਇੱਕ ਨਜ਼ਰੀਆ ਹੁੰਦਾ ਇੱਕ ਚੀਜ਼ ਬਣਾ ਕੇ ਦੇਖਣ ਦਾ ਰੰਗਤ ਦਾ ਉਹ ਇਹਨਾਂ ਕੋਲ ਹੈ ਇਹਨਾਂ ਕੋਲ ਸਿੱਖਿਆ ਆਪਾਂ ਤੇ ਪੂਰੀ ਹੈਲਪ ਕਰਦੇ ਆ ਆਪਣੀ ਤੇ ਬਈ ਰੰਗਤ ਦੀ ਗੱਲ ਹੋਈ ਇੱਕ ਵਾਰ ਸਾਨੂੰ ਚਲਾ ਕੇ ਦਿਖਾਓ ਜਿਹੜਾ ਅਸੀਂ ਮਟਰਨ ਬਣਿਆ ਹੋਇਆ ਹੈ ਜਾਂ ਜਿਹੜਾ ਰਸ ਬਣਵਾ ਕੇ ਲਿਆਏ ਆਂ ਸੌਰੀ ਬਣਵਾ ਕੇ ਨਹੀਂ ਆਪ ਬਣਾ ਕੇ ਲਿਆਏ ਹਾਂ ਹਾਂਜੀ ਹਾਂਜੀ ਆਪ ਬਣਾਦੇ ਆ ਇਹਦਾ ਤੇ ਬਈ ਜਿਹੜਾ ਇਹ ਗਰੇਵੀ ਟੀਲੇ ਜਿਹੜੀ ਜੱਗ ਦੇ ਵਿੱਚ ਰੱਖੀ ਹੋਈ ਆਪਾਂ ਇਹ ਜੀ ਆਪਣੀ ਜਿਹੜੀ ਬਰੀਆਨੀ ਦੇ ਵਿੱਚ ਆਪਾਂ ਗਰੇਵੀ ਪਾਉਂਦੇ ਆ ਨਾ ਹਾਂਜੀ ਇਹ ਗਰੇਵੀ ਹੁੰਦੀ ਹੈ ਜੀ ਆਪਣੀ ਮਤਲਬ ਇਹ ਵੀ ਪੂਰਾ ਰੋਗਨ ਦੇ ਨਾਲ ਪਰੀ ਹੋਈ ਆ ਹਾਂਜੀ ਹਾਂਜੀ ਤੇ ਸੋ ਮੈਂ ਤੁਹਾਨੂੰ ਦਿਖਾ ਦਿੰਦਾ ਜੀ ਰੋਗਨ ਪੂਰਾ ਤੈਰ ਰਿਹਾ ਹੈ ਦੇ ਉੱਤੇ ਹੋਏ ਹੋਏ ਕੀ ਬਾਤ ਹੈ ਅਸੀਂ ਦੇਖ ਸਕਦੇ ਹਾਂ ਵੀ ਇਹ ਇਹ ਆਪਣਾ ਚਿਕਨ ਠੀਕ ਹੈ ਨਾ ਇਹ ਚਿਕਨ ਆ ਜੀ ਇਹਦੀ ਕੁਆਲਿਟੀ ਵਾਲੀ ਵਾਲਾ ਚਿਕਨ ਹੈ ਨਾ ਵਿੱਚ ਪੰਜ ਮਸਾਲੇ ਪਏ ਹੋਏ ਅਦਰਕ ਵਗੈਰਾ ਦਿਖ ਰਿਹਾ ਹੈ ਬਿਲਕੁਲ ਜੀ ਬਿਲਕੁਲ ਉੱਪਰ ਤਾਂ ਹੀ ਆ ਕੁਆਲਿਟੀ ਪੀਸ ਦੀ ਕੁਆਂਟੀਟੀ ਦੇਖ ਲਓ ਪੀਸ ਵੱਡੇ ਹੋਣਗੇ ਕਿਉਂਕਿ ਪੀਸ ਆਪਾਂ ਛੋਟਾ ਯੂਜ਼ ਨਹੀਂ ਕਰਦੇ ਓਹ ਲੈਗ ਪੀਸ ਕਿੰਨਾ ਜ਼ਬਰਦਸਤ ਤੇ ਹਰ ਚੀਜ਼ ਨੂੰ ਅਸੀਂ ਹਾਈਜਨਿਕ ਤਰੀਕੇ ਨਾਲ ਹੀ ਬਣਾਈਦੀ ਹੈ ਤੇ ਉਸੇ ਕਰਾਈ ਆਪਾਂ ਨੂੰ ਅੱਗੇ ਲੋਕਾਂਾਸਤੇ ਵੀ ਸਵੇ ਕਰਨਾ ਦਾ ਬਿਲਕੁਲ ਭਾਈ ਮੈਂ ਦੇਖ ਰਿਹਾ ਹਾਂ ਸਵਾਦ ਤਾਂ ਜਿਹੜੀ ਪ੍ਰੈਗਨਸੀ ਵੀ ਆ ਰਹੀ ਉਹਦਾ ਘੈਂਟ ਹੈ ਪਰ ਸਫਾਈ ਵੀ ਬੜੀ ਰੱਖੀ ਕਾਲਤਾ ਹੈ ਬਿਲਕੁਲ ਬਿਲਕੁਲ ਸਫਾਈ ਪਹਿਲਾਂ ਜ਼ਰੂਰੀ ਹੈ ਦਰਸਲ ਕੀ ਹੁੰਦਾ ਕਿ ਅਸੀਂ ਕਈ ਵਾਰ ਮੇਰੀ ਰਿਸ਼ਤੇਰ ਮੇਰੇ ਫੈਮਲੀ ਵਾਲੇ ਮੈਂਬਰ ਆ ਜਾਂਦੇ ਖਾਣ ਵਾਸਤੇ ਤੇ ਇਸ ਕਰਕੇ ਆਪਾਂ ਕਰ ਹੀ ਨਹੀਂ ਸਕਦੇ ਕਿ ਗਲਤ ਕੰਮ ਕੀ ਹਾਂ ਵੀ ਕਸਟਮਰ ਵੀ ਸਾਡੇ ਫੈਮਲੀ ਆ ਤੇ ਇਸ ਕਰਕੇ ਮੈਂ ਬਿਲਕੁਲ ਆਪਣੇ ਵੱਲੋਂ ਪੂਰੀ ਤਿਆਰੀ ਹਾਈਜਨਿਕ ਤਰੀਕੇ ਨਾਲ ਬਣਾਉਣਾ ਵਾ ਹਾਈਜਨਿਕ ਤਰੀਕੇ ਨਾਲ ਵਰਤਦਾ ਹਾਂ ਸਰ ਬਾਈ ਨੂੰ ਤਿਆਰੀ ਤਿਆਰ ਕਰਨ ਨੂੰ ਯਾਨੀ ਕਿੰਨਾ ਟਾਈਮ ਲੱਗ ਜਾਂਦਾ ਕਿਉਂਕਿ ਟਾਈਮਿੰਗ ਭਾਜੀ ਮੈਂ ਫਿਰ ਸੋਖਾ ਪਾ ਕੇ ਜਾਂਦਾ ਹਾਂ ਹਾਂਜੀ ਹਾਂਜੀ ਟਾਈਮਿੰਗ ਇਦ ਮੇਰੇ ਦੋ ਚੀਜ਼ਾਂ ਜਿਹੜੀਆਂ ਮੇਰੀ ਕੁਆਲਿਟੀ ਆ ਇੱਕ ਮੇਰੀ ਚਿਕਨ ਬਰੀਆਨੀ ਹੋਗੀ ਦਮ ਇੱਕ ਮੈਂ ਮਟਰਨ ਹੋ ਗਿਆ ਮੈਂ ਸیرے 8 ਵਜੇ ਇੱਥੇ ਤਿਆਰੀ ਕਰਨ ਅਸੇ ਪਹੁੰਚ ਜਾਣਾ ਹੁਣ ਆਪਣੀ ਸ਼ਾਪ ਹੈ ਮੇਰੀ ਨਾਲ ਇੱਥੇ ਉੱਥੋਂ ਤਿਆਰੀ ਕਰੀਦੀ ਆ ਸਾਰੀ ਕਾਰਡ ਬਿਲਕੁਲ ਤਿਆਰ ਕਰਕੇ ਸਾਫ ਤੋਂ ਰੋਟੀਆਂ ਚ ਪਾਦੀਆਂ ਨਾਲ ਲੈ ਆ ਕੇ ਫਿਰ ਇੱਥੇ ਕਾਰਡ ਲਗਾ ਲਈਦੀ ਆ ਆਪਣੀ ਮੰਨ ਕੇ ਚਲੋ ਸیرے ਦੇ 8 ਵਜੇ ਤੇ ਲੱਗੇ ਹੋਣਾ ਇੱਕ ਵੇਲੇ ਤੱਕ ਮਸਾ ਤਿਆਰੀ ਹੁੰਦੀ ਸਾਡੀ ਇਸਮਾਨ ਦੀ ਇੰਨੀ ਮਿਹਨਤ ਕਰਨੀ ਪੈਂਦੀ ਆ ਤੇ ਬਰੀਆਨੀ ਤੇ ਰਹੇਗੀ ਲੋਜੀ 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 ਲੋ ਓਏ ਹੋਏ ਇਸ ਅੱਛਾ ਰੰਗਦਾਰ ਬਰੀਆਨੀ ਹੈ ਨਾ ਪ੍ਰੋਪਰ ਜਿਹੀ ਬਿਲਕੁਲ ਜੀ ਬਿਲਕੁਲ ਐਚਾ ਡ్రਾਈ ਫਰੂਟ ਵਗੈਰਾ ਵੀ ਹੈ ਠੀਕ ਹੈ ਜੀ ਨਜ਼ਰ ਹੀ ਆ ਰਹੀ ਉੱਪਰ ਮੋਟੀ ਲੇਜਨਾਰੀ ਆ ਰਹੀ ਹਾਂ ਜੀ ਲੌਂਗ ਵਗੈਰਾ ਕਾਲੀ ਮਿਰਚਾਂ ਬਿਲਕੁਲ ਜੀ ਬਿਲਕੁਲ ਰੰਗਤ ਵੀ ਸੋਹਣੀ ਹੈ ਖੁਸ਼ਬੂ ਵੀ ਬੜੀ ਜਬਰਦਸਤ ਹੈ ਵਿੱਚ ਲੈਗ ਹੋ ਗਿਆ ਜੀ ਤੁਹਾਨੂੰ ਠੀਕ ਹੈ ਨਾ ਮਸਾਲੇ ਖੜੇ ਮਸਾਲੇ ਹਰ ਚੀਜ਼ ਪਾਈ ਦੀ ਹੈ ਯਾਨੀ ਕਿ ਪ੍ਰੋਪਰ ਬਣਾ ਕੇ ਲਈ ਦੀ ਹੈ ਨਾ ਕਿ ਸੇ ਵਿੱਚ ਕੋਈ ਸਮਾਨ ਦੀ ਕਮੀ ਨਹੀਂ ਵਿੱਚ ਵਰਤੀ ਦੀ ਬਿਲਕੁਲ ਜੀ ਬਿਲਕੁਲ ਵਜੇ ਆਪਣਾ ਟਾਈਮਿੰਗ ਕਿ ਅਗੇ ਤੇ ਖੜਾ ਟਾਈਮਿੰਗ ਸਰ ਮੈਂ 1 ਵਜੇ ਇੱਥੇ ਪਹੁੰਚਣਾ ਹੁੰਨਾ ਕਰਦੇ ਆਪਣੇ ਇੱਕ ਤੋਂ ਵੈਸੇ 5-6 ਵਜੇ ਤੱਕ ਦਾ ਦੋ ਤਿੰਨ ਦਿਨ ਮੇਰੇ ਕੋਲ ਸਟਾਕ ਜਾ ਥੋੜਾ ਘਟ ਗਿਆ ਸੀ ਕਸਟਮਰ ਦੀ ਡਿਮਾਂਡ ਵਧੀ ਹੈ ਇੱਕ ਉਹਦਾ ਬਿਲਕੁਲ ਜੀ ਤੇ ਮੈਂ ਹੁਣ ਸਮਾਨ ਦਾ ਵੀ ਕੁਆਂਟੀਟੀ ਵਧਾ ਦਿੱਤੀ ਅੱਗੇ ਦੀ ਅੱਗੇ ਤੇ ਕਸਟਮਰ ਬਹੁਤ ਲਾਈਕ ਕਰ ਰਿਹਾ ਤੇ ਦੋ ਦਿਨ ਤਿੰਨ ਦਾ ਮੇਰੇ ਕਸਟਮਰ ਬਹੁਤ ਵਿਚਾਰੇ ਨਾ ਮੈਂ ਪੈਕਿੰਗ ਕਰਦੇ ਸੀ ਉਹ ਨਰਾਜ ਹੋ ਕੇ ਵਾਪਸ ਗਏ ਭਾਜੀ ਯਾਰ ਅਸੀਂ ਇੰਨੀ ਦੂਰੋਂ ਆਏ ਆ ਵੀਡੀਓ ਦੇਖ ਕੇ ਕਿ ਤੁਹਾਡਾ ਸਮਾਨ ਇਨਾ ਹਾਈਜੀਨਿਕ ਹੈ ਇਨਾ ਕੁਆਲਿਟੀ ਦੇ ਰਹੇ ਹੋ ਔਰ ਵੀ ਤੁਹਾਡੇ ਜਿਹੜੇ ਵਿਊ ਦੇਖ ਰਹੇ ਆ ਜਾਂ ਮੰਨ ਲਓ ਤੁਹਾਡੀ ਕਹਿੰਦਾ ਕਮੈਂਟ ਦੇਖਦੇ ਹਰ ਕਸਟਮਰ ਸਾਨੂੰ ਬਿਲਕੁਲ ਲਾਈਕ ਕਰਦਾ ਵਾ ਕਹਿੰਦਾ ਧਰੇਲੂ ਚੀਜ਼ ਆ ਬਈ ਕੋਈ ਆਪਣਾ ਨਾਮ ਤੇ ਦੁਕਾਨ ਦਾ ਨਾਮ ਆਪਣਾ ਨੰਬਰ ਦੱਸ ਦਿਓ ਵੀ ਜਿਹਨੇ ਕੰਟੈਕਟ ਕਰੇ ਤੁਹਾਡੇ ਕੋਲ ਆ ਹੈਨਾ ਠੀਕ ਹੈ ਜੀ ਕਿ ਇੰਨਾ ਵਧੀਆ ਸਮਾਨ ਅੱਜਕਲ ਕੋਈ ਨਹੀਂ ਬਣਾ ਕੇ ਘਰਾਂ ਨਾਮ ਮੇਰਾ ਸਰ ਜੀ ਗੁਰਪ੍ਰੀਤ ਸਿੰਘ ਹੈ ਆਪਣੇ ਕੋ ਚਿਕਨ ਆਪਣਾ ਸਰਦਾਰਜੀ ਚਿਕਨ ਬਰੀਆਨੀ ਜਾਂ ਚਿਕਨ ਕੋਰਨਰ ਦੇ ਨਾਮ ਤੇ ਕਾਰਡ ਆਪਣੀ ਹਾਂਜੀ ਠੀਕ ਹੈ ਜੀ ਚਿਕਨ ਬਰੀਆਨੀ ਚਿਕਨ ਰੋਟੀ ਹੋਗੀ ਤੇ ਮਟਰਨ ਰੋਟੀ ਹੋਗੀ ਤਿੰਨ ਵੈਰਾਈਟੀਆਂ ਆਪਣੇ ਕੋ ਹਮੇਸ਼ਾ ਅਵੇਲੇਬਲ ਨੇ 5 ਵਜੇ ਤੱਕ 1 ਤੋਂ ਲੈ ਕੇ 5 ਵਜੇ ਤੱਕ ਦਾ ਆਪਣਾ ਟਾਈਮਿੰਗ ਹੈ ਇਥੇ ਤੇ ਸਿਰਫ ਸੰਡੇ ਨਹੀਂ ਮੇਰੀ ਛੁੱਟੀ ਹੁੰਦੀ ਹੈ ਤੇ ਮੰਡੇ ਤੋਂ ਉਹ ਸੈਚਰਡੇ ਮੈਂ ਅਲਮੌਣੀ ਪੂਰਾ ਇੱਥੇ ਟਾਈਮ ਰਹਿਦਾ ਹੀ ਆ ਜੀ ਸੰਡੇ ਮਤਲਬ ਮੈਂ ਮਾਮ ਕੋਲ ਆਣਾ ਹੈ ਨਾ ਨਹੀਂ ਨਹੀਂ ਸੰਡੇ ਮੇਰੇ ਇਦਾਂ ਹੁੰਦਾ ਮੇਰੀ ਨਾ ਸੈਚਰਡੇ ਨੂੰ ਸੇਵਾ ਹੁੰਦੀ ਆ ਮੈਂ ਦਰਬਾਰ ਸਾਹਿਬ ਚਲੇ ਜਾਂਦਾ ਨੇ ਉਹ ਕੀ ਬਾਤ ਹੈ ਜੀ ਤੇ ਸੰਡੇ ਮੇਰਾ ਉੱਥੇ ਹੁੰਦਾ ਸੰਡੇ ਮੈਂ ਫਿਰ ਉੱਥੇ ਸੇਵਾ ਕਰਕੇ ਮੰਡੇ ਨੂੰ ਮੇਰੀ ਇੱਥੇ ਤਿਆਰੀ ਹੁੰਦੀ ਆ ਠੀਕ ਆ ਜੀ ਠੀਕ ਆ ਬਾਈ ਹੁਣ ਕੀ ਯਾਨੀ ਕਿ ਬਣਾ ਕੇ ਦਿਖਾ ਰਹੇ ਹੋ ਨਾ ਬਿਲਕੁਲ ਜੀ ਬਿਲਕੁਲ ਬਿਲਕੁਲ ਪਲੇਟ ਲਾ ਕੇ ਦਿਖਾਓਗੇ ਮੈਂ ਤੁਹਾਨੂੰ ਪੂਰਾ ਸੈਟਅਪ ਲਾ ਕੇ ਦਿਖਾਣਾ ਤੁਹਾਨੂੰ ਆਪਣਾ ਠੀਕ ਆ ਜੀ ਤਿੰਨੋਂ ਵੈਰਾਈਟੀਆਂ ਵਿੱਚ ਆ ਜਾਂਦੀਆਂ ਕਿ ਪ੍ਰੋਪਰਟਰੀ ਇਹਦੇ ਵਿੱਚ ਕੰਬੋ ਲੱਗਣ ਜਾ ਰਿਹਾ ਹੈ। ਤੁਸੀਂ ਦੇਖ ਹੀ ਸਕਦੇ ਹੋ ਵੀ। ਕਾਲੇ ਜਾਨੀ ਕਿ ਜਿਹੜੇ ਉਹ ਆਪਾਂ ਘਰਾਂ 'ਚ ਵਰਤਦੇ ਹਨਾ ਉਹ ਬਿਲਕੁਲ ਆ ਨੀਵੇ ਡੂਨੇ। ਇਹ ਦਿਖਾਦਾ ਹਾਂ ਕਿ ਆ ਜਬਰਦਸਤ ਪੀਸ ਨੇ ਵਿੱਚ ਤਰੀ ਆ ਗਈ ਉੱਪਰੋਂ ਇਹਦੇ। ਰੋਗਨ ਬੋਡੀ ਮੀਸ ਜਿਹੜਾ ਰੋਗਨ ਹੈ ਕਿੰਨਾ ਕਿ ਯਾਨੀ ਕਿ ਲਾਹੇਵੰਦ ਹੁੰਦਾ ਹੈ ਨਾ ਇਹਦੇ ਵਿੱਚ। ਸਰ ਇਹ ਪਤਾ ਕੀ ਹੈ ਦੇਖੋ ਜਿੰਨੀ ਚੀਜ਼ ਨੂੰ ਟਾਈਮ ਦੇ ਕੇ ਬਣਾਵਾਂਗੇ ਤੇ ਜਿੰਨਾ ਪਿਆਰ ਨਾਲ ਬਣਾਵਾਂਗੇ ਹਾਂਜੀ ਉਨਾ ਹੀ ਨਖਰ ਕੇ ਆਉਣੀ ਹੈ ਅੱਛਾ ਜੀ ਹਾਂਜੀ ਆਪਣਾ ਜਦੋਂ ਬਣਾਣ ਲੱਗਿਆ ਸੀ ਬਿਲਕੁਲ ਕਾਲੀ ਨਹੀਂ ਕਰੀਦੀ ਅਸੀਂ ਇਹ ਨਹੀਂ ਸੋਚੇ ਨਹੀਂ ਯਾਰ ਫਾ ਵਧੀਆ ਨਹੀਂ ਉਹ ਕੰਮ ਹੋਣਾ ਹੀ ਨਹੀਂ ਇਜੈਕਟਲੀ ਥੋੜਾ ਕੰਮ ਕਰੀਦਾ ਪਰ ਵਧੀਆ ਕਰੀਦਾ ਯਾਨੀ ਕਿ ਮੱਠੇ ਮੱਠੇ ਸੇਕਤੇ ਗਏ ਲੋ ਵੀ ਪੱਕਦਾ ਰਹਿੰਦਾ ਨਾ ਤਾਂ ਕਰਕੇ ਫਿਰ ਰੋਗਨ ਜਿਹੜਾ ਉਹਦੇ ਉੱਪਰ ਤੈਰਨ ਲੱਗ ਜਾ ਬਿਲਕੁਲ ਜੀ ਬਿਲਕੁਲ ਬਿਲਕੁਲ ਬਾਕੀ ਜਦੋਂ ਸਮਾਨ ਵਰਤਿਆ ਵਧੀਆ ਵਰਤਿਆ ਹੋਵੇ ਤੇ ਫਿਰ ਉਹ ਆਟੋਮੈਟਿਕਲੀ ਜਿਹੜਾ ਰੰਗਤ ਉੱਪਰ ਆਈ ਜਾਂਦੀ ਐ ਸਮਾਨ ਦੀ ਹਾਂਜੀ ਹਾਂਜੀ ਹਾਂ ਦੇਖ ਸਕਦਾ ਖੜੇ ਮਸਾਲੇ ਇਹਦੇ ਵਿੱਚ ਵੀ ਪ੍ਰੋਪਰ ਹੀ ਵਰਤੇ ਗਏ ਨੇ ਜਿਵੇਂ ਪੱਤਾ ਹੋ ਗਿਆ ਜਾਂ ਅਦਰਕ ਵਗੈਰਾ ਹੋ ਗਿਆ ਬਿਲਕੁਲ ਜੀ ਬਿਲਕੁਲ ਪ੍ਰੋਪਰ ਔਥੈਂਟਿਕ ਜਿਹੜਾ ਪੰਜਾਬੀ ਖਾਣਾ ਹੈ ਨਾ ਜਿਹਨੂੰ ਇਸ ਤੋਂ ਸ਼ੁਰੂਆਤ ਹੋਈ ਸੀ ਇਹਦੀ ਰੋਟੀਆਂ ਨੇ ਇਹਨਾਂ ਦੀ ਤੇ 100 ਦੇ ਲਈ ਭਈ ਤੇ ਪਲੇਟ ਦਾ ਪ੍ਰਾਈਸ ਕੀ ਹੁੰਦਾ ਆਪਣੇ ਜਿੱਦਾਂ ਜੇ ਕਿਸੇ ਨੇ ਆਣਾ ਹੋਵੇ ਹਨਾ ਉਹਨੂੰ ਪਲੇਟ ਦਾ ਪ੍ਰਾਈਸ ਕੀ ਰਹੇਗਾ ਬਿਲਕੁਲ ਜੀ ਮੈਂ ਤੁਹਾਨੂੰ ਦੱਸ ਦਿੰਦਾ ਜੀ ਹਾਂਜੀ ਇਹ ਹੁਣ ਲੱਗਣ ਜਾ ਰਹੀ ਹੈ ਬਰੀਆਨੀ ਤੁਸੀਂ ਦੇਖ ਸਕਦੇ ਹੋ ਸੰਤਰੀ ਦੇ ਪੀਲੇ ਚੌਲ ਰੰਗਦਾਰ ਜਿਹੜੀ ਬਰੀਆਨੀ ਬਣਾਈ ਹੋਈ ਹੈ ਬਿਲਕੁਲ ਵਿੱਚ ਖੜੇ ਮਸਾਲੇ ਪ੍ਰੋਪਰ ਤਰੀਕੇ ਨਾਲ ਭਈ ਜਿਹੜੀ ਕਵੰਟਰੀ ਲਾ ਕੇ ਦਿਖਾ ਰਹੇ ਹਾਂ ਹਾਂਜੀ ਹਾਂਜੀ ਇੱਦਾਂ ਹੀ ਲੱਗਦੀ ਹੈ ਇਹ ਬਰਕਰਾਰ ਇੱਦਾਂ ਹੀ ਰਹਿਣੀ ਹੈ ਭਾਜੀ ਤੇ ਕਸਟਮਰ ਹੁਣ ਆਂਦੇ ਵੀ ਆ ਇਹ ਨਹੀਂ ਹੁੰਦਾ ਕਿ ਉਹਨਾਂ ਨੇ ਹੱਪ ਪਲੇਟ ਲਈ ਹੈ ਤਾਂ ਇਹ ਨਹੀਂ ਕਹਿੰਦੇ ਯਾਰ ਨਹੀਂ ਅਸੀਂ ਪੇੜ ਤੋਂ ਪਰਿਆ ਨਹੀਂ ਜਾਂ ਆਪਣਾ ਹੂੰ ਟੇਸਟ ਵੱਲੋਂ ਵੀ ਫੁੱਲ ਤੇ ਲੋਡਡ ਤੇ ਖਾਣ ਵੱਲੋਂ ਵੀ ਕਿਆ ਬਾਤ ਹੈ ਜੀ ਕਸਟਮਰ ਇੱਕ ਵਾਰੀ ਜੋ ਸਮਾਨ ਅਸੀਂ ਦੇਈਦਾ ਭਈ ਆ ਗਿਆ ਇਹ ਗੇ ਜੀ ਮਸਾਲਾ ਹੁੰਦਾ ਜੀ ਇਹ ਖੂਫੀਆਂ ਮਸਾਲਾ ਨਹੀਂ ਨਹੀਂ ਖੂਫੀਆਂ ਨਹੀਂ ਹੈ ਜੀ ਕਹਿਣ ਨੂੰ ਕੁਛ ਨਹੀਂ ਹੈ ਬਸ ਮਾਰਕੀਟ 'ਚ ਜੋ ਚੀਜ਼ ਹੈ ਉਸ ਤੋਂ ਥੋੜਾ ਵਧੀਆ ਖਰੀਦੀ ਦਾ ਆਪਸ ਵਾਲੀ ਦਾ ਥੋੜਾ ਜਿਆਦਾ ਠੀਕ ਹੈ ਗੰਡੇ ਤੇ ਮਰਚਾਂ ਨਾਲ ਇਹਦੇ ਫੋਯਾ ਕੀ ਚੀਜ਼ ਆ ਗਈ ਇਹ ਜੀ ਆਪਣੀ ਅੱਖ ਜਾਨਾ ਇਹ ਪੁਦੀਨੇ ਦੀ ਚੜਨੀ ਆ ਜੀ ਦਹੀਂ ਦੇ ਨਾਲ ਬੰਦੀ ਆ ਦੀ ਇਹ ਵੀ ਆਪ ਆਪਣਾ ਆਪ ਹੀ ਬਣਾਉਂਦੇ ਜੀ ਸਰ ਇਹ ਤਾਂ ਜਾਨਾ ਤੁਸੀਂ ਲਾਸਟ ਕੱਢਿਆ ਵੀ ਜਿਹੜਾ ਬੰਪਰ ਧਮਾਕਾ ਹੁੰਦਾ ਬਿਲਕੁਲ ਜੀ ਬਿਲਕੁਲ ਇਹ ਜੀ ਆਪਣਾ ਕੰਬੋ ਵਾਜੀ ਇਹਦੇ ਚ ਆਪਣੀ ਚਿਕਨ ਬਰੀਆਨੀ ਹੋਗੀ ਜੀ ਠੀਕ ਹੈ ਜੀ ਉਸ ਤੋਂ ਬਾਅਦ ਆਪਣਾ ਹੋ ਗਿਆ ਚਿਕਨ ਕੜੀ ਹੋਗੀ ਠੀਕ ਹੈ ਇਹ ਆ ਗਿਆ ਮਟਰਨ ਜੀ ਨਾਲ ਚਪਾਤੀਆਂ ਤੇ ਲੈਣੀਆਂ ਜੀ ਇਹਨਾਂ ਦਾ ਠੀਕ ਹੈ ਜੋ ਚਿਕਨ ਦੀ ਪਲੇਟ 120 ਰੁਪਏ ਹੈ ਠੀਕ ਹੈ 120 ਦੀ ਚਾਰ ਚਪਾਤੀਆਂ ਹੁੰਦੀਆਂ ਹੋਰ ਇਹਨਾਂ ਨਾਲ ਠੀਕ ਹੈ ਜੇ ਤੁਸੀਂ ਮਟਰਨ ਤੇ ਚਪਾਤੀ ਲੈਣੀ ਹੈ ਉਹ 180 ਰੁਪਏ ਪਲੇਟ ਹੈ ਠੀਕ ਹੈ ਜੀ ਤੇ ਜੇ ਚਿਕਨ ਬਰੀਆਨੀ ਤੁਸੀਂ ਲੈਣੀ ਹੈ ਸਿਰਫ 80 ਰੁਪਏ ਦੀ ਹੈ ਯਕਿ ਲੁਧਿਆਣਾ ਵਿੱਚ ਇੰਨਾ ਘੱਟ ਰੇਟ ਔਰ ਇੰਨੀ ਵਧੀਆ ਚੀਜ਼ ਮਿਲਣੀ ਨਹੀਂ ਹੈਗੀ ਆਪਾਂ ਜੋ ਦੇ ਰਹੇ ਆਂ ਆਪਾਂ ਦਾਅਵੇ ਨਾਲ ਦੇ ਰਹੇ ਆਂ ਤਾਂ ਇੰਨੀ ਹੀ ਕੁਆਂਟੀਟੀ ਤੁਹਾਨੂੰ ਮਿਲਦੀ ਹਾਂਜੀ ਆਪਣੀ ਲੋਕੇਸ਼ਨ ਹੈਗੀ ਜੀ ਲੁਧਿਆਣਾ ਬਸ ਸਾਡਾ ਨੀਅਰ ਮੀੜਾ ਚੌਂਕ ਮੀੜਾ ਚੌਂਕ ਦੇ ਐਮਸੀਲ ਦੇ ਦਫਤਰ ਦੇ ਬਿਲਕੁਲ ਬਾਹਰ ਆਪਣੀ ਕਾਰਡ ਲੱਗਦੀ ਹੈ 1 ਵਜੇ ਤੋਂ ਟਾਈਮਿੰਗ 5 ਵਜੇ ਤੱਕ ਦੀ ਆਪਣੀ ਟਾਈਮਿੰਗ ਹੈਗੀ ਹੈ ਤੇ ਮਾਰਨਿੰਗ ਮੰਨ ਲਓ ਆਪਾਂ ਬੁਰਕਤ ਤਿਆਇਜ਼ਦੂਰੀ ਕਰਕੇ ਇੱਥੇ ਪਹੁੰਚੀਦਾ ਔਰ ਮੰਡੇ ਤੋਂ ਲੈ ਕੇ ਸੈਚਰਡੇ ਤੱਕ ਆਪਣਾ ਕੋਲ ਫੁੱਲ ਟਾਈਮ ਹੈ ਠੀਕ ਹੈ ਜੀ ਸੰਡੇ ਆਪਾਂ ਲਗਾਉਂਦੇ ਨਹੀਂ ਹੈਗੇ ਸੰਡੇ ਮੇਰਾ ਆਫ ਹੁੰਦਾ ਹਮੇਸ਼ਾ ਨਹੀਂ ਠੀਕ ਹੈ ਠੀਕ ਹੈ ਜੀ ਇਹ ਆਪਣੀ ਸਪੈਸ਼ਲ ਥਾਲੀ ਹੈ ਜੀ ਹਲੋ ਜਿਹੜੀ ਆਪਣੀ ਪਲੇਟ ਹੈ ਬਣ ਕੇ ਤਿਆਰ ਆ ਤੇ ਆਪਾਂ ਤੁਹਾਨੂੰ ਦਿਖਾਣੇ ਉਹੇ ਆਪਾਂ ਟੈਸਟ ਕਰਾਂਗੇ ਸਭ ਤੋਂ ਪਹਿਲਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਚੌਲ ਕਿੰਨੇ ਜਿਹੜੇ ਵਧੀਆ ਨੇ ਪ੍ਰੋਪਰ ਬਾਸਮਤੀ ਰਾਈਸ ਹੈਗਾ ਇਹ ਮਸਾਲੇ ਨਾਲ ਫੁਲੀ ਲੋਡਡ ਆ ਬਹੁਤ ਜ਼ਬਰਦਸਤ ਜਿਵੇਂ ਇਹਨੇ ਦੱਸਿਆ ਹੈ ਕਿ ਜਿਹੜਾ ਚਿਕਨ ਹੈ ਇਹ ਦੂਜਾ ਵਰਤਿਆ ਜਾਂਦਾ ਕਿ ਹਲੋ ਵੀ ਹਲਾਲ ਨਹੀਂ ਵਰਤਦੇ ਝਟਕਾ ਹੀ ਵਰਤਦੇ ਨੇ ਜਿਹੜਾ ਚਿਕਨ ਆ ਉਹ ਵੀ ਪ੍ਰੋਪਰ ਸੌਫਟ ਹੈ ਜਿਹੜਾ ਟੈਂਡਰ ਬਿਲਕੁਲ ਰਸ ਵਿੱਚ ਹੈ ਜਿਹੜਾ ਚਿਕਨ ਐਸੇ ਨਾਲ ਇੱਕ ਬੜੀ ਬਾਈਟ ਆ ਉਹ ਵੀ ਚਿਕਨ ਤਰੀ ਵਾਲੇ ਚਿਕਨ ਦੀ ਵੀ ਜਰੂਰ ਲਾਵਾਂਗੇ ਲੈਗ ਪੀਸ ਚੱਕ ਰਿਹਾ ਥੋੜਾ ਜਿਹਾ ਵਿੱਚੋਂ ਇਹਦੇ ਤੇ ਦੇਖ ਸਕਦੇ ਹੋ ਕਿੰਨਾ ਸੌਫਟ ਹੈ ਹਾਲੇ ਹੱਥ ਹੀ ਲਾਇਆ ਤੇ ਟੁੱਟਲਾ ਜਾ ਰਿਹਾ ਇਹ ਤਰੀ ਨਾਲ ਥੋੜੀ ਜਿਹਾ ਲਗਾ ਕੇ ਤੇ ਥੋੜਾ ਜਿਹਾ ਨਾਲ ਉੱਪਰ ਰੱਖਾਂਗੇ ਪਿਆਜ਼ ਨੂੰ ਬਹੁਤ ਸੋਹਣੀ ਕਰਕੇ ਤੇ ਕਿਆ ਸਵਾਦ ਹੈ ਵੀ ਪ੍ਰੋਪਰ ਜਿਹੜਾ ਪਿੰਡੂ ਟੇਸਟ ਹੁੰਦਾ ਨਾ ਵੀ ਚਿਕਨ ਜਿਹੜਾ ਕਹਿੰਦੇ ਆਪ ਨੂੰ ਮਿਸ ਕਰਦੇ ਹੁੰਦੇ ਆ ਜਿਹੜਾ ਬਾਜ਼ਾਰਾ ਚ ਨਹੀਂ ਮਿਲਦਾ ਉਹ ਹੀ ਚਿਕਨ ਹੈ ਤੇ ਤੁਸੀਂ ਤੁਹਾਨੂੰ ਵੀ ਜਰੂਰ ਕਹਾਂਗੇ ਆਓ ਖਾਓ ਇੱਥੇ ਤੇ ਭਾਈ ਹੁਣਾਂ ਦਾ ਵੀ ਹੌਸਲਾ ਲੱਗਦਾ ਉਹ